ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਇਹ ਕਵਿਤਾ ਜਿਹੜੀ ਹੈ ਸਾਧੂਆਂ ਸੰਤਾਂ ਦੀ ਹੈ। ਵਾਹਿਗੁਰੂ ਜੀ, ਸਾਧੂ ਸੰਤ ਜਿਹੜੇ ਆ ਸਾਨੂੰ ਨਾਮ ਬਾਣੀ ਨਾਲ ਜੋੜਦੇ ਆ, ਅਸੀਂ ਉਹਨਾਂ ਦੀ ਆਪਾਂ ਸਾਰੇ ਸੰਗਤ ਕਰੀਏ ਜੀ। ਵਾਹਿਗੁਰੂ ਜੀ, ਬਾਕੀ ਜਿਹੜੇ ਸਾਧੂ ਸੰਤ ਜਿਹੜੇ ਨਾਮ ਦੀ ਕਮਾਈ ਕਰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਆ, ਵਾਹਿਗੁਰੂ ਜੀ ਮੇਰੇ ਮਨ ਨੂੰ ਬੜੇ ਚੰਗੇ ਲੱਗਦੇ ਆ। ਮੈਨੂੰ ਉਹਨਾਂ ਦੀ ਸੰਗਤ ਕਰਕੇ ਬੜੀ ਖੁਸ਼ੀ ਮਿਲਦੀ ਆ, ਜਿਹੜੇ ਸਾਨੂੰ ਗੁਰਬਾਣੀ ਨਾਲ ਜੋੜਦੇ ਹੋਣ। ਤੇ ਬਾਕੀ ਵਾਹਿਗੁਰੂ ਜੀ ਕਿ ਕੱਚਿਆਂ ਪਿੱਲਿਆਂ ਦੀ ਸੰਗਤ ਮੈਂ ਵੀ ਨਹੀਂ ਕਰਦੀ। ਜਿਹੜੇ ਨਾਮ ਬਾਣੀ ਨਾਲ ਜੁੜੇ ਆ ਸਾਧੂ ਸੰਤ, ਉਹਨਾਂ ਨਾਲ ਮੈਨੂੰ ਬੜਾ ਪ੍ਰੇਮ ਆਉਂਦਾ ਜੀ। ਤੇ ਵਾਹਿਗੁਰੂ ਜੀ, ਸੰਤਾਂ ਦੀ ਕਵਿਤਾ ਹੈ, ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਸਾਧੂ ਘਰ ਆਏ ਤੇ ਮੈਂ ਤੇਲ ਪਹਿਲਾਂ ਚੋਂਦੀ ਆਂ, ਸਾਧੂਆਂ ਨੂੰ ਸੋਹਣੇ ਜਿਹੇ ਪਲੰਘ ਬਿਠਾਉਣੀ ਆਂ। ਜੀ ਮੈਂ ਚਿੱਤ ਗੁਰਬਾਣੀ ਨਾਲ ਲਾ ਲਿਆ, ਸਾਧੂ ਹੁੰਦੇ ਰੂਪ ਰੱਬ ਦਾ। ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਸਾਧੂ ਘਰ ਆਏ ਤੇ ਮੈਂ ਸਾਰ ਨਾ ਪਾਈ, ਸਾਧੂ ਘਰ ਆਏ ਤੇ ਮੈਂ ਸਾਰ ਨਾ ਪਾਈ। ਸਾਧੂ ਤੁਰ ਗਏ ਤੇ ਮੈਂ ਬੜਾ ਪਛਤਾਈ। ਜੀ ਮੈਂ ਹੱਥਾਂ ਵਿੱਚੋਂ ਸਮਾਂ ਹੀ ਗਵਾ ਲਿਆ, ਸਾਧੂ ਹੁੰਦੇ ਰੂਪ ਰੱਬ ਦਾ। ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਮੁਖ ਵਿੱਚੋਂ ਰਾਮ ਨਾਮ ਹਰ ਵੇਲੇ ਬੋਲਦੇ, ਮੁਖ ਵਿੱਚੋਂ ਰਾਮ ਨਾਮ ਹਰ ਵੇਲੇ ਬੋਲਦੇ। ਬੂਹਾ ਸੱਚ ਖੰਡ ਵਾਲਾ ਆਪ ਸਾਧੂ ਖੋਲਦੇ। ਸਾਧੂ ਓ ਜਿਹਨੇ ਬਾਣੀ ਵੱਲ ਤੋਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਜਿੱਥੇ ਜਿੱਥੇ ਸਾਧੂ ਆ ਕੇ ਚਰਨ ਟਿਕਾਉਂਦੇ ਨੇ, ਜਨਮਾਂ ਦੇ ਸੁੱਤੇ ਹੋਏ ਭਾਗ ਜਗਾਉਂਦੇ ਨੇ। ਜਿਨ੍ਹਾਂ ਤਨ ਮਨ ਸਾਧੂਆਂ ਤੋਂ ਵਾਰਿਆ, ਸਾਧੂ ਹੁੰਦੇ ਹੁੰਦੇ ਰੂਪ ਰੱਬ ਦਾ, ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਸਾਧੂਆਂ ਦੀ ਰਮਜ਼ ਕੋਈ ਵਿਰਲਾ ਪਛਾਣਦਾ, ਜਿਹੜਾ ਹੈ ਪਛਾਣਦਾ ਤੇ ਉਹ ਮੌਜਾਂ ਮਾਣਦਾ। ਜੀ ਮੈਂ ਵਾਹਿਗੁਰੂ ਨਾਮ ਧਿਆ ਲਿਆ, ਸਾਧੂ ਹੁੰਦੇ ਰੂਪ ਰੱਬ ਦਾ, ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਸਾਧੂਆਂ ਦੇ ਚਰਨ ਮੈਂ ਧੋਏ ਧੋਏ ਪੀਨੀ ਆਂ, ਸਾਧੂਆਂ ਬਗੈਰ ਇੱਕ ਪਲ ਵੀ ਨਾ ਜੀਨੀ ਆਂ। ਜੀ ਮੈਂ ਚਿੱਤ ਗੁਰੂ ਚਰਨਾਂ ਨਾਲ ਲਾ ਲਿਆ, ਸਾਧੂ ਹੁੰਦੇ ਰੂਪ ਰੱਬ ਦਾ, ਕਿਤੇ ਭੁੱਲ ਨਾ ਜਾਵੀਂ ਓਏ ਮਣਾ ਮੇਰਿਆ, ਸਾਧੂ ਹੁੰਦੇ ਰੂਪ ਰੱਬ ਦਾ। ਵਾਹਿਗੁਰੂ ਜੀ, ਮੈਂ ਕੁਝ ਲਾਈਨਾਂ ਜੋੜ ਜੋੜ ਕੇ ਲਿਖੀਆਂ ਤੇ ਜੇ ਕੁਝ ਵੱਧ ਘੱਟ ਬੋਲਿਆ ਜਾਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।